ਉਹਦੇ ਮੂਹਰੇ। ਉਹ ਆ ਆ ਚੁੰਨੀ ਚ ਮਾਸੀ ਉੱਥੇ ਕੇ ਘੁੰਮੀ ਜਾਂਦੀ ਡਮਰੂ ਚ।
ਛਿੱਤਰ ਨਾ ਖਾਈ ਤੂੰ, ਮੈਂ ਤਾਂ ਉਦਾਂ ਹੀ ਕਹਿੰਦਾ।
ਚੱਲ ਛੇਤੀ ਕਰ, ਛੇਤੀ ਕਰ, ਛੇਤੀ ਕਰ ਭਾਬੀ, ਪਰੇ ਕਰ।
ਕੀ ਗੱਲ?
ਆ ਉਹ ਗ- ਗੱਲ ਉਹ ਚੱਲਦੀ ਆ ਪੂਰੀ ਇਹਨਾਂ ਦੀ। ਹਾਂ, ਆ ਜਾ, ਆ ਜਾ, ਆ ਜਾ। ਮੈਨੂੰ ਤਾਂ ਬੜਾ ਪ੍ਰਪੋਜ਼ ਪ੍ਰਪੋਜ਼ ਕੀਤਾ। ਮਾਸੜ ਨੂੰ ਤੂੰ ਕਰਨਾ। ਲਿਆਓ ਫੁੱਲ, ਲਿਆਓ ਉਹ ਫੁੱਲ। ਹਰਪ੍ਰੀਤ ਚੱਕੀ, ਆ ਜਾ, ਆ ਜਾ।
ਹਰਾਮ ਦਿਆ, ਤੈਨੂੰ ਦੱਸਾਂ ਆ ਦੇਖ।
ਓਏ ਹੋਏ, ਰਹਿ ਕੋਲ ਮਾੜੇ ਕਲੋਜ਼ ਹੋ, ਕਲੋਜ਼ ਕਲੋਜ਼। ਐ ਆ ਤੇਰੇ ਸਾਲੇ ਮਾਸੀ ਸੱਚੀ ਕਹਿੰਦਾ ਪਰੇ ਰਹਿ। ਐਵੇਂ ਚਿੱਟਾ ਕੁੜਤਾ, ਐਵੇਂ ਮੈਂ ਕੋਲ ਲੱਗ ਜਲੂ। ਐ ਦੇਖ ਐਨ ਹੈ ਨਾ, ਕਰੀਜ ਕਰੀਜ ਨਹੀਂ ਟੁੱਟਣ ਦੇਣੀ। ਆ ਇਧਰ ਫੇਸ ਤਾਂ ਦੇਖੋ ਜਰਾ, ਸੁਰਖੀ ਸੁਰਖੀ ਲਾਈ ਆ। ਮਾਂ ਚੱਕ ਡਾਂਗ ਕਹਿ ਕੋਸਕੀ ਨਾ ਸਾਰੀ ਮਨਾਹੀ ਬੁਰਾ ਪ੍ਰਭਾਵ ਸਾਡੇ ਤੇ ਪੈਣਾ ਇਹਨਾਂ ਚੀਜ਼ਾਂ ਦਾ ਹੀ। ਨਹੀਂ ਮਾਸੀ, ਉਦੋਂ ਤੂੰ ਕੀ ਸੋਚ ਗਿਆ ਮੇਕਅਪ ਇੰਨਾ ਕਰਾਇਆ? ਤੇਰੀਆਂ ਨੌਹਾਂ ਕਰੋੜ ਚੰਗੀਆਂ ਲਾ ਦੀਆਂ, ਤੇਰੇ ਸੰਗ ਨਹੀਂ ਆਉਂਦੀ ਇਹਨਾਂ ਮੂਹਰੇ ਹੈ? ਫੌਜੀ ਸਾਹਿਬ ਮੂਹਰੇ ਸੰਗ ਨਹੀਂ ਆਉਂਦੀ ਹੈ?
ਉਹ ਹਟ ਜਾ। ਆ ਜਵੋ।
ਛੋਟਾ ਆ ਜਾਓ, ਹੁਣ ਤਾਂ ਪਿਆਰ ਨਾਲ ਉਹਦੇ ਮੂਹਰੇ। ਉਹ ਆ ਆ ਚੁੰਨੀ ਚ ਮਾਸੀ ਉੱਥੇ ਕੇ ਘੁੰਮੀ ਜਾਂਦੀ ਡਮਰੂ ਚ।
ਛਿੱਤਰ ਨਾ ਖਾਈ ਤੂੰ, ਮੈਂ ਤਾਂ ਉਦਾਂ ਹੀ ਕਹਿੰਦਾ।
ਚੱਲ ਛੇਤੀ ਕਰ, ਛੇਤੀ ਕਰ, ਛੇਤੀ ਕਰ ਭਾਬੀ, ਪਰੇ ਕਰ।
ਕੀ ਗੱਲ?
ਆ ਉਹ ਗ- ਗੱਲ ਉਹ ਚੱਲਦੀ ਆ ਪੂਰੀ ਇਹਨਾਂ ਦੀ। ਹਾਂ, ਆ ਜਾ, ਆ ਜਾ, ਆ ਜਾ। ਮੈਨੂੰ ਤਾਂ ਬੜਾ ਪ੍ਰਪੋਜ਼ ਪ੍ਰਪੋਜ਼ ਕੀਤਾ। ਮਾਸੜ ਨੂੰ ਤੂੰ ਕਰਨਾ। ਲਿਆਓ ਫੁੱਲ, ਲਿਆਓ ਉਹ ਫੁੱਲ। ਹਰਪ੍ਰੀਤ ਚੱਕੀ, ਆ ਜਾ, ਆ ਜਾ।
ਹਰਾਮ ਦਿਆ, ਤੈਨੂੰ ਦੱਸਾਂ ਆ ਦੇਖ।
ਓਏ ਹੋਏ, ਰਹਿ ਕੋਲ ਮਾੜੇ ਕਲੋਜ਼ ਹੋ, ਕਲੋਜ਼ ਕਲੋਜ਼। ਐ ਆ ਤੇਰੇ ਸਾਲੇ ਮਾਸੀ ਸੱਚੀ ਕਹਿੰਦਾ ਪਰੇ ਰਹਿ। ਐਵੇਂ ਚਿੱਟਾ ਕੁੜਤਾ, ਐਵੇਂ ਮੈਂ ਕੋਲ ਲੱਗ ਜਲੂ। ਐ ਦੇਖ ਐਨ ਹੈ ਨਾ, ਕਰੀਜ ਕਰੀਜ ਨਹੀਂ ਟੁੱਟਣ ਦੇਣੀ। ਆ ਇਧਰ ਫੇਸ ਤਾਂ ਦੇਖੋ ਜਰਾ, ਸੁਰਖੀ ਸੁਰਖੀ ਲਾਈ ਆ। ਮਾਂ ਚੱਕ ਡਾਂਗ ਕਹਿ ਕੋਸਕੀ ਨਾ ਸਾਰੀ ਮਨਾਹੀ ਬੁਰਾ ਪ੍ਰਭਾਵ ਸਾਡੇ ਤੇ ਪੈਣਾ ਇਹਨਾਂ ਚੀਜ਼ਾਂ ਦਾ ਹੀ। ਨਹੀਂ ਮਾਸੀ, ਉਦੋਂ ਤੂੰ ਕੀ ਸੋਚ ਗਿਆ ਮੇਕਅਪ ਇੰਨਾ ਕਰਾਇਆ? ਤੇਰੀਆਂ ਨੌਹਾਂ ਕਰੋੜ ਚੰਗੀਆਂ ਲਾ ਦੀਆਂ, ਤੇਰੇ ਸੰਗ ਨਹੀਂ ਆਉਂਦੀ ਇਹਨਾਂ ਮੂਹਰੇ ਹੈ? ਫੌਜੀ ਸਾਹਿਬ ਮੂਹਰੇ ਸੰਗ ਨਹੀਂ ਆਉਂਦੀ ਹੈ?
ਉਹ ਹਟ ਜਾ। ਆ ਜਵੋ।
ਛੋਟਾ ਆ ਜਾਓ, ਹੁਣ ਤਾਂ ਪਿਆਰ ਨਾਲ।